ਗਨਤੰਤਰ ਦਿਵਸ ਨੂੰ ਲੈ ਕੇ ਅੰਮ੍ਰਿਤਸਰ ਅੱਜ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰਵੱਲੋਂ ਸੁਰੱਖਿਆ ਪ੍ਰਬੰਧ ਦਾ ਜਾਇਜ਼ਾ ਲਿਆ ਗਿਆ। ਉਹਨਾਂ ਨੇ ਖੁਦ ਸੜਕਾਂ ਉੱਤੇ ਉੱਤਰ ਕੇ ਸੁਰੱਖਿਆ ਪ੍ਰਬੰਧ ਦਾ ਜਾਇਜ਼ਾ ਲਿਆ। ਪੁਲਿਸ ਅਧਿਕਾਰੀਆਂ ਵੱਲੋਂ ਸ਼ਹਿਰ ਦੇ ਹੋਟਲਾਂ, ਗੈਸਟ ਹਾਊਸ ਤੇ ਸਰਾਵਾਂ ਦੀ ਵੀ ਇੱਥੇ ਚੈਕਿੰਗ ਕੀਤੀ ਗਈ। ਗੁਰਪ੍ਰੀਤ ਸਿੰਘ ਪੁੱਲਰ ਨੇ ਕਿਹਾ ਹੈ ਕਿ ਡੀਜੀਪੀ ਪੁਲਿਸ ਵੱਲੋਂ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਨੂੰ ਪੁਲਿਸ ਸੁਰੱਖਿਆ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਹਰ ਆਉਣ ਤੇ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾਵੇ ਉਹ ਵਾਹਨ ਚਾਹੇ 4-ਵੀਲਰ ਹੋਣ ਜਾਂ 2-ਵੀਲਰ ਹੋਣ ਉਹਨਾਂ ਦੀ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ ਉਹਨਾਂ ਕਿਹਾ ਕਿ ਸ਼ਹਿਰ ਦੀ ਪੁਲਿਸ ਟੀਮਾਂ ਵੱਲੋਂ ਸ਼ੱਕੀ ਬੰਦਿਆਂ ਦੀ ਇੱਕ ਲਿਸਟ ਤਿਆਰ ਕੀਤੀ ਗਈ ਹੈ ਤੇ ਜਿਨ੍ਹਾਂ ਤੇ ਪੈਨੀ ਨਜ਼ਰ ਇੱਥੇ ਰੱਖੀ ਗਈ ਹੈ ਅੱਜ 22 ਜਨਵਰੀ ਨੂੰ अयोध्या ਦੇ ਵਿੱਚ ਜਿਹੜੇ ਸਮਾਗਮ ਹੋਏ ਨੇ ਉਸ ਵੰਦ ਦੇ ਵਿੱਚ ਕਾਫੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਖੁਸ਼ੀਆਂ ਕੱਢੀਆਂ ਗਈਆਂ ਉਹ ਸਾਰੀ ਹਰੇਕ ਸਿਕਿਉਰਿਟੀ ਪੁਆਇੰਟ ਆਫ 뷰 ਤੋਂ ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਿਆ ਗਿਆ ਉਹ ਅਜੇ ਵੀ ਤੁਹਾਡੇ ਸਾਹਮਣੇ ਸਮਾਗਮ ਚੱਲ ਰਹੇ ਨੇ ਔਰ ਸਾਰੇ ਆਫੀਸਰ ਸੀਨੀਅਰ ਮਹਿਤਾਬ ਜੀ ਸਾਡੇ ਸਾਰੇ ਜਿਹੜੇ ਐਡੀਐਸਪੀ ਸਾਹਿਬ ਨੇ ਡੀਸੀਪੀ ਸਾਹਿਬ ਆਪ ਸਾਰੇ ਆਫੀਸਰ ਆਪਣੇ ਆਪਣੇ ਏਰੀਆ 'ਚ ਡਿਊਟੀ ਦੇ ਰਹੇ ਨੇ ਔਰ ਪੁਲਿਸ ਸਾਰੀ ਸਫਰ ਤੋਂ ਦੇਖਿਆ ਇਸ ਮੌਸਮ ਦੇ باوجود ਵੀ ਬੜੀ ਤੈਨਾਤ ਪੂਰੀ ਮੌਕੇ ਤੇ ਹਾਜ਼ਰ ਹੈ ਡੋਮਿਨੇਟ ਕਰ ਰਹੀ ਹੈ ਔਰ ਵਿਜ਼ਿਬਿਲਟੀ ਆਪਣੀ ਬਹੁਤ ਅੱਛੀ ਹੈ ਤਾਂ ਮੈਂ ਸਾਰਿਆਂ ਨੂੰ ਇਹਨਾਂ ਨੂੰ ਵਾਜਿਬ ਰਿਵਾਰਡ ਵੀ ਦੇਵਾਂਗੇ ਇਸ ਤੋਂ ਇਲਾਵਾ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ ਉਹਦੇ ਚ ਅਸੀਂ ਐਂਟੀ ਸਬਟਾ ਚੈਕਿੰਗ ਵੀ ਕਰਾ ਰਹੇ ਹਾਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ ਜਿਹੜੇ ਛੁਪਣ ਵਾਲੇ ਟਿਕਾਣੇ ਨੇ ਕ੍ਰਿਮੀਨਲਸ ਦੇ ਇਸ ਤੋਂ ਇਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ ਉਹਨਾਂ ਦੇ ਉੱਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ ਸਪੈਸ਼ਲ ਫੋਰਸ ਅਸੀਂ ਸਾਨੂੰ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਦਿੱਤੀ ਗਈ ਹੈ ਉਹ 70 ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮਿਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐਕਤੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਹਰੇਕ ਸਬਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਜ਼ ਨੇ ਇੱਕ ਫਲਾਈਂਗ ਸਕਵਡ ਟਾਈਪ ਆਪਣੀ ਟੀਮ ਬਣਾਈ ਹੈ ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹ ਇਮੀਡੀਏਟਲੀ ਮਗਰ ਪਾ ਕੇ ਉਹਦੇ ਖਿਲਾਫ ਐਕਸ਼ਨ ਹੋਏਗਾ ਔਰ ਆਮ ਲੋਕਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ ਇਹ ਸੁਰੱਖਿਆ ਦੇ ਮੱਦੇਨਜ਼ਰ ਹੀ ਬਣਾਈਆਂ ਗਈਆਂ ਨੇ ਇਹਦੇ ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜੀ ਹੈ ਜਾਂ ਟ੍ਰੈਫਿਕ ਪੁਆਇੰਟ ਤੇ ਜਾਂ ਪੀਸੀਆਰ ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ 26 ਜਨਵਰੀ ਦੇ ਸਿਲਸਿਲੇ 'ਚ ਅਸੀਂ ਸਪੈਸ਼ਲ ਕਰ ਰਹੇ ਆ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗਾ ਉੱਥੇ ਇਮੀਡੀਏਟਲੀ ਰੀਐਕਟ ਕਰਕੇ ਐਕਸ਼ਨ ਕਰਨਗੇ 26 ਸਭ ਖੇਤਰ ਮੋਡ ਕਰਕੇ ਸਾਕੇ ਵਧਾਈ ਗਈ ਸੀ ਇਸ ਵਾਰ ਨੂੰ ਮੈਂ ਤੁਹਾਨੂੰ ਦੱਸਿਆ ਜੀ 70 ਬੰਦੇ ਇਹ ਦਿੱਤੇ ਆ ਬਾਕੀ ਸਾਰੇ ਅਸੀਂ ਦਫ਼ਤਰਾਂ 'ਚੋਂ ਯੂਨਿਟਾਂ 'ਚੋਂ ਹੋਰ ਫੋਰਸ ਵਿਡਰਾਅ ਕਰਕੇ ਇਹਨਾਂ ਨੂੰ ਅੱਜ ਸਾਰੀ ਗਰਾਊਂਡ ਲੈਵਲ ਤੇ ਹਰੇਕ ਥਾਣੇ ਦੇ ਵਿੱਚ ਹਰੇਕ ਸਬਡਿਵੀਜ਼ਨ ਤੇ ਜ਼ੋਨ ਦੇ ਵਿੱਚ ਐਕਸਟਰਾ ਫੋਰਸ ਦਿੱਤੀ ਆ ਔਰ 26 ਤੱਕ ਸਾਡੇ ਆਪਰੇਸ਼ਨ ਜਿਹੜੇ ਇਦਾਂ ਜਾਰੀ ਰਹਿਣਗੇ 26 ਜਨਵਰੀ ਨੂੰ ਲੈ ਕੇ ਕਿਤੇ ਜਮਾਨਤ ਦੇ ਬਾਹਰ ਆ ਗਏ ਮੇਕਿੰਗ ਦੇ ਪ੍ਰਾਪਤ ਨੇ ਤੁਮਨੇ ਕੋਈ ਨਜ਼ਰ ਰੱਖੀ ਹੈ ਨਹੀਂ ਤੁਹਾਨੂੰ ਦੱਸਿਆ ਜੀ ਉਹ ਸਾਰੇ ਉਹਨਾਂ ਤੇ ਹੀ ਮੈਂ ਕਿਹਾ ਸ਼ੱਕੀ ਬੰਦੇ ਉਹ ਜਿਹੜੇ ਸਾਰੇ ਉਸੇ ਲਿਸਟ 'ਚ ਆਉਂਦੇ ਨੇ ਉਹਨਾਂ ਦੇ ਪੂਰੀ ਸਪੈਸ਼ਲ ਨਿਗਾਹ ਔਰ ਜਿੱਥੇ ਸਾਨੂੰ ਲੋੜ ਹੈ ਅਸੀਂ ਪ੍ਰੀਵੈਂਟਿਵ ਐਕਸ਼ਨ ਜਾਂ ਜਿਹੜਾ ਵੀ ਲੀਗਲ ਐਕਸ਼ਨ ਹੈ ਉਹਦੇ ਖਿਲਾਫ ਠੋਕੇ ਲਵਾਵਾਂਗੇ ਔਰ ਮੈਂ ਦੂਜੀ ਗੱਲ ਤੁਹਾਨੂੰ ਜਿਹੜੀ ਫਲਾਈਂਗ ਸਕਵਾਡ ਵਾਲੀ ਕੱਲ ਦੱਸੀ ਆ ਉਸ ਤੋਂ ਤੁਸੀਂ ਦੇਖੋਗੇ ਬੈਸਟ ਰਿਜ਼ਲਟ ਆਉਣਗੇ ਕੋਕੋ ਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ ਵੀ ਕਿਹੜੇ ਬੰਦੇ ਨੇ ਸਾਨੂੰ ਕਦੋਂ ਅਬਜ਼ਰਵ ਕਰ ਲਿਆ ਤੇ ਸਾਡੀ ਐਕਟੀਵਿਟੀ ਜਿਹੜੇ ਉਹਦੇ ਤੇ ਐਕਸ਼ਨ ਹੋ ਗਿਆ। ਜਿਹੜੇ ਸੜਕਾਂ ਦੇ ਸਟੈਂਡ ਬਣਾ ਦਿੰਦੇ ਉਹ ਤਾਂ ਇਹਦੀ ਜਿਹੜੇ ਸਟੈਂਡ ਬਣਾਉਣ ਦਾ ਚੈਲੰਜ ਕਰਦੇ ਨੇ ਕੀ ਕਰ ਰਹੇ ਸਟੈਂਡ ਕਰਦੇ ਨੇ ਜਿਹੜੇ ਡੈਫੀਨਿਟਲੀ ਦੇਖੋ ਯਾਰ ਉਹ ਤਾਂ ਜੋ ਕਾਨੂੰਨ ਦੀ ਪ੍ਰਕਿਰਿਆ ਉਹਨੇ ਤਾਂ ਆਪਣਾ ਰੂਪ ਲੈਣਾ ਹੀ ਲੈਣਾ ਹੈ ਔਰ ਅਸੀਂ ਐਕਸ਼ਨ ਕਰਨ ਵਾਸਤੇ ਹੀ ਘੁੰਮ ਰਹੇ ਹਾਂ ਅਸੀਂ ਵੀ ਰਾਤ ਨੂੰ ਦੇਖੋ ਅਸੀਂ ਸਾਰੇ ਸੀਨੀਅਰ ਆਫਸਰ ਤੁਹਾਡੇ ਸਾਹਮਣੇ ਆ ਔਰ ਮੈਂ ਲੋਕਾਂ ਨੂੰ ਇਹ ਜਰੂਰ ਮੈਸੇਜ ਦੇਣਾ ਚਾਹੁੰਦਾ ਕਿ ਆਪਣਾ ਗਨਤੰਤਰ ਦੇ ਵਿਸਦਾ ਮੌਕਾ ਹੈ ਔਰ ਆਪਣੇ ਜਿੱਥੇ ਵੀ ਉਹਨਾਂ ਨੂੰ ਵੀ ਕਿਤੇ ਕੋਈ ਇਤਲਾਹ ਮਿਲੇ ਕੋਈ ਸ਼ੱਕੀ ਬੰਦਾ ਬਾਰੇ ਹੋਰ ਤਾਂ ਪੁਲਿਸ ਨਾਲ ਜਰੂਰ ਸਾਂਝੀ ਕਰ ਅੱਜ ਪੂਰਾ ਕੰਚੀਦਾਰੀ ਦੇ ਰੰਗ ਰੇਚ ਰੰਗਿਆ ਹੋਇਆ ਪੂਰਾ ਸ਼ਹਿਰ ਰੰਗਿਆ ਹੋਇਆ ਕੀ ਕਹਿਣਾ ਚਾਹਾਂ ਸ਼ਹਿਰ ਵਸੇ ਦੇਖੋ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਔਰ ਜੋ ਸਾਡਾ ਧਰਮ ਹੈ ਔਰ ਜੋ ਸਾਡੇ ਗੁਰੂ ਸਾਹਿਬਾਨ ਔਰ ਸਾਡੇ ਜੋ ਇੰਨੇ ਅਮੀਰ ਵਿਰਸਾ ਧਰਮ ਦਾ ਉਹਨੂੰ ਸਾਰਿਆਂ ਨੂੰ ਨਤਮਸਤ ਕਰਦੇ ਆਂ ਔਰ ਮੈਂ ਚਾਹਨਾ ਕਿ ਸਾਰੇ ਲੋਕ ਜਿਹੜੇ ਕਮਿਊਨਲ ਹਾਰਮਨੀ ਔਰ ਪੀਸ ਆਪਸ ਇਕੱਠੇ ਰਹਿਣ ਜੋ ਕਿ ਪੰਜਾਬ ਦਾ ਵਿਰਸਾ ਔਰ ਇਦਾਂ ਹੀ ਰਹਿਣਗੇ ਸਰ ਕੀ ਕਹਿਣਾ ਚਾਹੁੰਦੇ ਦਰਿਆਲਾ ਮੰਦਿਰ ਆ ਤੁਸੀਂ ਵੇਖ ਤੋਂ ਅਸੀਂ ਸਰਦਾਰ ਨੂੰ ਬਹੁਤ ਸਾਰੇ ਆ ਰਿਹਾ ਰਾਤ ਦੇ ਟਾਈਮ ਕਿੰਨਾ ਜਾਈ ਡਿਊਟੀ ਆ ਪੁੱਤਰ ਨੂੰ ਭਾਈ ਜਾਏਗੀ ਦੇਖੋ ਅਸੀਂ ਤਾਂ ਐਜ਼ ਇਟ ਇ ਤੁਹਾਡੇ ਸਾਹਮਣੇ ਹੁਣ ਵੀ ਸਾਰੇ ਆਪਣੇ ਏਰੀਆ ਚ ਘੁੰਮ ਰਹੇ ਆ ਸੀਨੀਅਰ ਆਫੀਸਰ ਔਰ ਐਜ਼ ਇਟ ਇ ਅਸੀਂ ਡੋਮੀਨੇਟ ਕਰਕੇ ਰੱਖਾਂਗੇ ਸੋ ਥੈਟ ਲੋਕਾਂ ਦੀ ਸਕਿਉਰਿਟੀ ਨੂੰ ਪਹਿਲ ਦਿੱਤੀ ਜਾਵੇ ਠੀਕ ਹੈ ਥੈਂਕ ਯੂ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ